ਵਿਰਸਾ ਸਿੰਘ ਵਲਟੋਹਾ ਦੀ ਇੱਕ ਪੀੜ੍ਹੀ ਪੰਥਕ ਆ, ਮੇਰੀਆਂ ਤਿੰਨ ਪੀੜ੍ਹੀਆਂ ਪੰਥਕ ਨੇ।
ਤੇ ਕਹਿੰਦੇ ਪੰਜਾਬ ਬਚਾਓ, ਕਿਹਦੇ ਕੋਲ ਬਚਾਉਣਾ ਪੰਜਾਬ?
ਗੱਲ ਇਹ ਆ, ਉਹ ਕਹਿੰਦੇ ਪਰਿਵਾਰ ਬਚਾਓ, ਤੁਹਾਨੂੰ ਭੁਲੇਖਾ ਲੱਗਾ, ਪੰਜਾਬ ਨਹੀਂ ਬਚਾਓ, ਪਰਿਵਾਰ ਬਚਾਓ। ਪਰਿਵਾਰ ਹੀ ਬਚਾਉਂਦੇ ਫਿਰਦੇ ਆ। ਇਹ ਜਿਹੜੀ ਸਿਰ ਤੇ ਪੱਗ ਹੈ, ਜੀਰੇ ਵਾਲੇ ਦੀ ਪੱਗ ਨਹੀਂ, ਇਹ ਸਾਰੇ ਖਡੂਰ ਸਾਹਿਬ ਹਲਕੇ ਦੇ ਨੌ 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 ਹਲਕਿਆਂ ਦੀ ਪੱਗ ਆ। ਇਸ ਪੱਗ ਨੂੰ ਸਦਾ ਸਦਾ ਉੱਚਾ ਕਰਕੇ ਰੱਖਾਂਗੇ, ਕਦੀ ਦਾਗ ਨਹੀਂ ਲੱਗਣਾ।
ਮੈਨੂੰ ਇਸ ਗੱਲ ਦੇ ਸਾਫ਼ ਸੰਕੇਤ ਮਿਲ ਰਿਹਾ ਵੀ ਇੱਕ ਜੂਨ ਨੂੰ, ਪਹਿਲੀ ਜੂਨ ਨੂੰ ਵੱਡੀ ਲੀਡ ਦੇ ਨਾਲ ਸਰਦਾਰ ਕੁਲਬੀਰ ਸਿੰਘ ਜਿਹੜਾ ਜੀਰਾ ਹੈ, ਉਹ ਇੱਥੋਂ ਜੰਡਿਆਲਾ ਗੁਰੂ ਹਲਕੇ ਤੋਂ ਜਿਹੜੀ ਹੈ ਜਿੱਤ ਪ੍ਰਾਪਤ ਕਰ। ਲੋਕ ਅੱਜ ਪੰਜਾਬ ਦੇ, ਖਾਸ ਕਰਕੇ ਆ ਜੰਡਿਆਲੇ ਹਲਕੇ ਦੇ, ਠੱਗੇ ਠੱਗੇ ਮਹਿਸੂਸ ਕਰਦੇ ਆ ਔਰ ਕਹਿੰਦੇ ਆ ਵੀ ਖਾਏ ਪੀਏ ਖਿਸਕੇ ਤੇ ਬੰਗਾਲੀ ਯਾਰ ਕਿਸਕੇ। ਇਹਨਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਲੋਕਾਂ ਨੂੰ ਬੜੇ ਸੁਪਨੇ ਖਾਬ ਵਿਖਾ ਕੇ ਵੋਟਾਂ ਠੱਗ ਲੀਆਂ।
ਇਹ ਲੋਕਾਂ ਤੁਸੀਂ ਕਹਿੰਦਾ ਠੱਗੇ ਠੱਗੇ ਮਹਿਸੂਸ ਕਰ ਰਹੇ, ਇਹੋ ਹੀ ਕਹਿੰਦੇ ਸੀ ਬਦਲਾਅ ਕਰਨਾ ਹੈ ਪੰਜਾਬ 'ਚ।
ਇਹ ਬਦਲਾਵ ਨਹੀਂ, ਇਹ ਬਦਲੇ ਦੀ ਭਾਵਨਾ ਲੈ ਕੇ ਆਏ ਆ। ਇਹ ਬਦਲੇ ਦੀ ਭਾਵਨਾ ਲੈ ਕੇ ਆਏ ਆ, ਬਦਲਾ ਲੈਣ ਦੀ ਗੱਲ ਕਰਦੇ ਆ, ਬਦਲਾਵ ਦੀ ਤੇ ਘੱਟ ਕਰਦੇ ਆ।
ਤੇ ਉਮੀਦਵਾਰ ਸਰਦਾਰ ਕੁਲਬੀਰ ਸਿੰਘ ਜੀਰਾ ਜੀ ਪਿੰਡਾਂ ਵਿੱਚ ਡੋਰ ਟੂ ਡੋਰ ਪ੍ਰਚਾਰ ਕਰ ਰਹੇ, ਸਾਡੇ ਨਾਲ ਮੌਜੂਦ ਨੇ। ਆਓ ਆਪਾਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਪੰਜਾਬ ਨਿਊਜ਼ ਤੇ ਜੀ ਆਇਆਂ ਨੂੰ ਆਖਦੇ ਹਾਂ ਜੀ।
ਸਾਰਿਆਂ ਨੂੰ ਪਿਆਰ ਭਰੀ ਫਤਿਹ ਬੁਲਾਉਣਾ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਪੰਥਕ ਹਲਕਾ ਇਹ ਤੇ ਵਿਰਸਾ ਸਿੰਘ ਵਲਟੋਹਾ ਕਹਿੰਦਾ ਕਿ ਮੈਂ ਪੰਥਕ ਹਾਂ ਤੇ ਬਾਕੀ ਜਿਹੜੇ ਉਮੀਦਵਾਰ ਉਹ ਪੰਥਕ ਨਹੀਂ ਆ, ਕਿਵੇਂ ਵੇਖਦੇ ਹੋ?
ਵਿਰਸਾ ਸਿੰਘ ਵਲਟੋਹਾ ਦੀ ਇੱਕ ਪੀੜ੍ਹੀ ਪੰਥਕ ਆ, ਮੇਰੀਆਂ ਤਿੰਨ ਪੀੜ੍ਹੀਆਂ ਪੰਥਕ ਨੇ।
ਜੀਰਾ ਸਾਹਿਬ, ਪੰਜਾਬ ਬਚਾਓ ਯਾਤਰਾ ਜਿਹੜੀ ਉਹਨਾਂ ਪਿਛਲੇ ਦਿਨੀ ਕੱਢੀ ਗਈ ਹੈ, ਉਹਨੂੰ ਕਿਵੇਂ ਵੇਖਦੇ? ਕਹਿੰਦੇ ਪੰਜਾਬ ਬਚਾਓ, ਕਿਹਦੇ ਕੋਲ ਬਚਾਉਣਾ ਪੰਜਾਬ?
ਗੱਲ ਇਹ ਆ, ਉਹ ਕਹਿੰਦੇ ਪਰਿਵਾਰ ਬਚਾਓ, ਤੁਹਾਨੂੰ ਭੁਲੇਖਾ ਲੱਗਾ, ਪੰਜਾਬ ਨਹੀਂ ਬਚਾਓ, ਪਰਿਵਾਰ ਬਚਾਓ। ਪਰਿਵਾਰ ਹੀ ਬਚਾਉਂਦੇ ਫਿਰਦੇ ਆ।
ਤਾਂ ਹਲਕੇ ਦੇ ਲੋਕਾਂ ਨੂੰ ਕੀ ਅਪੀਲ ਰਹੇਗੀ ਕੁਲਬੀਰ ਸਿੰਘ ਜੀਰਾ ਵੱਲੋਂ, ਕਿਉਂਕਿ ਡੋਰ ਟੂ ਡੋਰ ਪ੍ਰਚਾਰ ਕਰ ਰਹੇ ਹੋ?
ਪਰਿਵਾਰ ਬਚਾਓ ਆ।
ਹਲਕੇ ਦੇ ਲੋਕਾਂ ਨੂੰ ਇਹ ਵਿਸ਼ਵਾਸ ਜਤਾ- ਜ- ਜਤਾਉਣਾ ਵਾ ਕਿ ਜਿਤਾ ਕੇ ਭੇਜਣ। ਇਹ ਜਿਹੜੀ ਸਿਰ ਤੇ ਪੱਗ ਹੈ, ਜੀਰੇ ਵਾਲੇ ਦੀ ਪੱਗ ਨਹੀਂ, ਇਹ ਸਾਰੇ ਖਡੂਰ ਸਾਹਿਬ ਹਲਕੇ ਦੇ ਨੌ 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 ਹਲਕਿਆਂ ਦੀ ਪੱਗ ਆ। ਇਸ ਪੱਗ ਨੂੰ ਸਦਾ ਸਦਾ ਉੱਚਾ ਕਰਕੇ ਰੱਖਾਂਗੇ, ਕਦੀ ਦਾਗ ਨਹੀਂ ਲੱਗਣ ਦਿਆਂਗਾ।
ਤਾਂ ਸਾਡੇ ਨਾਲ ਬੰਡਾਲਾ ਸਾਹਿਬ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ। ਬੰਡਾਲਾ ਸਾਹਿਬ, ਅੱਜ ਡੋਰ ਟੂ ਡੋਰ ਪ੍ਰਚਾਰ ਕਰ ਰਹੇ ਹੋ, ਕੀ ਲੋਕਾਂ ਨੂੰ ਵਿਸ਼ਵਾਸ ਦਿਵਾ ਰਹੇ ਹੋ?
ਮੇਰੇ ਖਿਆਲ 'ਚ ਜਿਹੜਾ ਵਿਸ਼ਵਾਸ ਲੋਕਾਂ ਨੇ ਸਾਨੂੰ ਦਿਵਾਇਆ, ਤੁਸੀਂ ਪ੍ਰੈਸ ਜਿਹੜੀ ਹੈ ਉਹ ਲੋਕਤੰਤਰ ਦੇ ਅੰਦਰ ਵਿੱਚ ਚੌਥਾ ਮਜ਼ਬੂਤ ਪਿੱਲਰ ਹੈ। ਅੱਜ ਜੋ ਜੋਸ਼ ਹੁਲਾਰਾ ਤੁਹਾਨੂੰ ਪਿੰਡ ਮੱਖਣਵਿੰਡੀ ਵਿਖੇ ਪਹੁੰਚਣ ਤੇ ਮਿਲਿਆ, ਮੈਨੂੰ ਇਸ ਗੱਲ ਦੇ ਸਾਫ਼ ਸੰਕੇਤ ਮਿਲ ਰਿਹਾ ਵੀ ਇੱਕ ਜੂਨ ਨੂੰ, ਪਹਿਲੀ ਜੂਨ ਨੂੰ ਵੱਡੀ ਲੀਡ ਦੇ ਨਾਲ ਸਰਦਾਰ ਕੁਲਬੀਰ ਸਿੰਘ ਜਿਹੜਾ ਜੀਰਾ ਹੈ, ਉਹ ਇੱਥੋਂ ਜੰਡਿਆਲਾ ਗੁਰੂ ਹਲਕੇ ਤੋਂ ਜਿਹੜੀ ਹੈ ਜਿੱਤ ਪ੍ਰਾਪਤ ਕਰਕੇ ਤੇ ਦਿੱਲੀ ਦੀ ਪਾਰਲੀਮੈਂਟ ਵਾਲੇ ਪਾਸੇ ਜਾਣਗੇ।
ਸਰ, ਦੋ ਸਾਲ ਦੇ ਸਰਕਾਰ ਦੇ ਕੰਮਾਂ ਦੇ ਕਿਵੇਂ ਵੇਖਦੇ ਹੋ, ਦੋ ਸਾਲ ਦੇ ਕੰਮਾਂ ਨੂੰ?
ਮੇਰੇ ਖਿਆਲ ਜਿੰਨੀ ਰੱਜ ਕੇ ਨਿੰਦਿਆ ਕੀਤੀ ਜਾਵੇ ਉਨੀ ਥੋੜੀ ਹੈ, ਕਿਉਂਕਿ ਲੋਕ ਅੱਜ ਪੰਜਾਬ ਦੇ, ਖਾਸ ਕਰਕੇ ਅੱਜ ਜੰਡਿਆਲੇ ਹਲਕੇ ਦੇ, ਠੱਗੇ ਠੱਗੇ ਮਹਿਸੂਸ ਕਰਦੇ ਆ ਔਰ ਕਹਿੰਦੇ ਆ ਨਾ ਵੀ ਖਾਏ ਪੀਏ ਖਿਸਕੇ ਤੇ ਬੰਗਾਲੀ ਯਾਰ ਕਿਸਕੇ। ਇਹਨਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਲੋਕਾਂ ਨੂੰ ਬੜੇ ਸੁਪਨੇ ਖਾਬ ਵਿਖਾ ਕੇ ਵੋਟਾਂ ਠੱਗ ਲੀਆਂ ਤੇ ਠੱਗ ਕੇ ਤੇ ਜਿਵੇਂ ਬੰਗਾਲੀ ਵਾਲਾ ਖਾਏ ਪੀਏ ਖਿਸਕੇ ਬੰਗਾਲੀ ਯਾਰ ਕਿਸਕੇ, ਮੁੜ ਕੇ ਕਿਸੇ ਨੇ ਇੱਥੇ ਮੱਖਣਵਿੰਡੀ ਵਾਲਿਆਂ ਦੀ ਸਾਰ ਨਹੀਂ ਲਈ। ਨਾ ਤੇ ਜਿਹੜਾ ਤੀਹ ਕਿਲੋ ਦੀ ਰਾਸ਼ਨ ਆਉਂਦਾ ਸੀ ਉਹ ਪੰਜ ਕਿਲੋ ਤੇ ਰਹਿ ਗਿਆ, ਸਾਢੇ ਸੱਤ ਸੌ ਕਾਰਡ ਬਣਾ ਸੀ ਉਹ ਮੇਰੇ ਖਿਆਲ ਤਿੰਨ ਸੌ ਰਹਿ ਗਿਆ, ਚਾਰ ਸੌ ਕਾਰਡ ਦਸ ਦੇ ਪਿੰਡ ਵਾਲੇ ਕੱਟ ਦਿੱਤਾ। ਨਾ ਕੋਈ ਪਿੰਡ ਦੀ ਡਿਵੈਲਪਮੈਂਟ ਵਾਸਤੇ ਨਾ ਨਿੱਕਾ ਆਨਾ ਕਿਸੇ ਦੀ ਇੱਥੇ ਜਿਹੜਾ ਆ ਉਹ ਕਿਸੇ ਦੀ ਸਰਕਾਰ ਨੇ ਕਿਸੇ ਪੰਚਾਇਤ ਦੇ ਹੱਥ ਤੇ ਧਰਿਆ। ਉਹ ਕਹਿੰਦੇ ਪੱਲੇ ਨਾ ਧੇਲਾ ਤੇ ਕਰਦੀ ਮੇਲਾ ਮੇਲਾ, ਆਹ ਹਾਲ ਹੈ ਪੰਜਾਬ ਸਰਕਾਰ ਦੇ, ਤੇ ਵੋਟ ਕਿੱਥੋਂ ਪਾ ਦੇਣਗੇ ਲੋਕ? ਇਸ ਕਰਕੇ ਚੜ੍ਹਦੀ ਕਲਾ ਦੇ ਵਿੱਚ ਹੈ congress party ਦਾ ਵਰਕਰ ਬੜਾ ਅੱਜ ਜਿਹੜਾ ਮਜ਼ਬੂਤ ਹੈ। ਇੱਕ ਸਤਿਕਾਰ, ਇੱਕ ਪਿਆਰ, ਇੱਕ ਜੋਸ਼, ਇੱਕ ਹੁਲਾਰਾ ਇਹ ਅੱਜ congress party ਦੇ ਪ੍ਰਤੀ, ਉਮੀਦਵਾਰ ਦੇ ਪ੍ਰਤੀ ਸਾਫ਼ ਝਲਕਦਾ ਦਿਖਾਈ ਦੇ ਰਿਹਾ ਔਰ ਪਹਿਲੇ ਦਿਨ ਨੂੰ ਜਿਹੜੀ ਜੂਨ ਨੂੰ ਹੈ ਜਿੱਤ ਪ੍ਰਾਪਤ ਕਰਕੇ ਜਾਏਗਾ।
ਸਰ, ਇੱਕ ਸਵਾਲ ਇੱਕ ਸਵਾਲ ਸਰ, ਜਿਵੇਂ ਇਹ ਲੋਕਾਂ ਤੁਸੀਂ ਕਹਿੰਦਾ ਠੱਗੇ ਠੱਗੇ ਮਹਿਸੂਸ ਕਰ ਰਹੇ, ਇਹੋ ਹੀ ਕਹਿੰਦੇ ਸੀ ਬਦਲਾਅ ਕਰਨਾ ਹੈ ਪੰਜਾਬ 'ਚ।
ਇਹ ਬਦਲਾਵ ਨਹੀਂ, ਇਹ ਬਦਲੇ ਦੀ ਭਾਵਨਾ ਲੈ ਕੇ ਆਏ ਆ। ਇਹ ਬਦਲੇ ਦੀ ਭਾਵਨਾ ਲੈ ਕੇ ਆਏ ਆ, ਬਦਲਾ ਲੈਣ ਦੀ ਗੱਲ ਕਰਦੇ ਆ, ਬਦਲਾਵ ਦੀ ਤੇ ਘੱਟ ਕਰਦੇ ਆ। ਬਦਲੇ ਦੀ ਭਾਵਨਾ ਹੀ ਸੀਗੀ ਤੇ ਸਾਢੇ ਸੱਤ ਸੌ ਤੋਂ ਘਟਾ ਕੇ ਕਾਰਡ ਜਿਹੜਾ ਨੀਲਾ ਜਿਹੜਾ ਤਿੰਨ ਸੌ ਤੇ ਕਰ ਦਿੱਤਾ। ਬਦਲੇ ਦੀ ਭਾਵਨਾ ਹੀ ਸੀ ਵੀ ਜਿਹੜੀ ਸਰਕਾਰੀ ਗ੍ਰਾਂਟ ਪਾਉਂਦੇ ਸੀ, ਅਸੀਂ ਗ੍ਰਾਂਟਾਂ ਦਿੱਤੀਆਂ, ਅੱਜ ਉਹ ਗ੍ਰਾਂਟਾਂ ਪਿੰਡਾਂ 'ਚ ਬੰਦ ਕਰ ਦਿੱਤੀਆਂ। ਇਹ ਬਦਲੇ ਦੀ ਭਾਵਨਾ ਹੈ ਵੀ ਜਿਹੜਾ ਸਾਰੇ ਜਿਹੜੇ ਚੱਲਦੇ ਕੰਮਾਂ ਦੇ ਉੱਪਰ ਰੋਕ ਲਾ ਦਿੱਤੀ ਹੈ, ਬਦਲੇ ਦੀ ਭਾਵਨਾ ਹੈ। ਇਸ ਕਰਕੇ ਲੋਕਾਂ ਨੂੰ ਲੋਕ ਆਪਣਾ ਮਨ ਬਣਾ ਚੁੱਕੇ ਆ ਔਰ ਪਹਿਲੀ ਜੂਨ ਨੂੰ ਇਸ ਸਰਕਾਰ ਨੂੰ ਸ਼ੀਸ਼ਾ ਜਿਹੜਾ ਹੈ ਜ਼ਰੂਰ ਦਿਖਾਉਣਗੇ, ਸਬਕ ਜ਼ਰੂਰ ਸਿਖਾਉਣਗੇ।
ਤਾਂ ਇਹ ਸਨ ਸਰਦਾਰ ਸੁਖਵਿੰਦਰ ਸਿੰਘ ਜੀ ਡੈਨੀ, ਸਾਬਕਾ ਵਿਧਾਇਕ ਨੇ ਹਲਕਾ ਜੰਡਿਆਲਾ ਗੁਰੂ ਤੋਂ, ਜਿਨ੍ਹਾਂ ਨੇ ਦੱਸਿਆ ਹੈ ਕਿ ਲੋਕ ਜਿਹੜੇ ਠੱਗੇ ਠੱਗੇ ਮਹਿਸੂਸ ਕਰ ਰਹੇ ਨੇ, ਤਾਂ ਇਹਨਾਂ ਨੇ ਠੱਗੀ ਮਾਰ ਕੇ ਜਿਹੜੀ ਸਰਕਾਰ ਬਣਾਈ ਆ, ਝੂਠੇ ਲੋਕਾਂ ਨੂੰ ਲਾਰੇ ਜਿਹੜੇ ਲਾ ਕੇ ਸਰਕਾਰ ਬਣਾਈ ਆ। ਤੁਸੀਂ ਦੇਖਦੇ ਰਹੋ ਪੰਜਾਬ ਨਿਊਜ਼, ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨਤਾਰਨ।